ਜੇਕਰ ਗੱਲ ਕਰੀਏ, ਸਭ ਤੋਂ ਮਹਿੰਗੇ ਵਿਆਹਾਂ ਦੇ ਵਿੱਚ ਸ਼ਾਮਲ ਹੋ ਗਿਆ ਅਨੰਤ ਰਾਧਿਕਾ ਦਾ ਵਿਆਹ। ਤੁਸੀਂ ਦੇਖ ਸਕਦੇ ਹੋ ਪੰਜਾਬ ਕੇਸਰੀ ਨਿਊਜ਼ ਦੀ ਜਿਹੜੀ ਅੱਜ ਦੀ ਖਬਰ ਹੈ, ਜਿਸ ਦੇ ਵਿੱਚ ਦੱਸਿਆ ਗਿਆ ਵੀ ਇੱਕ ਅਨੁਮਾਨਤ ਹੈ ਵੀ ਇੰਨਾ ਕੁ ਖਰਚਾ ਆ ਚੁੱਕਿਆ ਹੁਣ ਤੱਕ ਵੀ ਸੱਠ ਕਰੋੜ ਡਾਲਰ। ਜੇ ਭਾਰਤੀ ਮੁਦਰਾ ਦੀ ਗੱਲ ਕਰੀਏ ਤਾਂ ਪੰਜ ਹਜ਼ਾਰ ਗਿਆਰਾਂ ਕਰੋੜ ਦੇ ਲਗਭਗ ਜਿਹੜੀ ਇਹ ਰਾਸ਼ੀ ਬਣਦੀ ਹੈ। ਜੇ ਹਰ ਇੱਕ ਭਾਰਤੀ ਨੂੰ ਜੇ ਆਪਾਂ ਗੱਲ ਕਰੀਏ ਵੀ ਗਿਆਰਾਂ ਕਰੋੜ ਰੁਪਈਆ ਇਹ ਵਿਆਹ ਉੱਪਰ ਖਰਚਾ ਕਰ ਲੈਂਦੇ ਤੇ ਪੰਜ ਹਜ਼ਾਰ ਕਰੋੜ ਜਿਹੜਾ ਭਾਰਤੀ ਲੋਕਾਂ ਦੇ ਵਿੱਚ ਵੰਡ ਦਿੰਦੇ, ਤਾਂ ਹਰ ਭਾਰਤ ਦੇ ਹਰ ਇੱਕ ਵਾਸੀ ਨੂੰ, ਭਾਵੇਂ ਬੱਚਾ, ਬਜ਼ੁਰਗ, ਔਰਤ, ਸਿਆਣਾ ਜੋ ਵੀ ਹੈ, ਉਹਨੂੰ ਪੈਂਤੀ ਸੌ ਰੁਪਏ ਦੇ ਲਗਭਗ ਜਿਹੜੀ ਰਾਸ਼ੀ ਬਣਦੀ ਹੈ ਉਹਨਾਂ ਦੇ ਖਾਤੇ 'ਚ ਆ ਸਕਦੀ ਸੀ। ਪਰ ਬਹੁਤ ਮਾਣ ਵਾਲੀ ਗੱਲ ਹੈ ਵੀ ਇਹ ਜੋੜੀ ਦਾ ਵਿਆਹ ਜਿਹੜਾ ਇੰਨਾ ਖਰਚੀਲਾ ਹੋਇਆ, ਪੂਰੇ ਵਰਲਡ ਦੇ ਵਿੱਚ ਜੇ ਗੱਲ ਕਰੀਏ ਪਹਿਲੇ ਨੰਬਰ ਤੇ ਆ ਚੁੱਕਾ ਹੈ। ਇਸ ਤੋਂ ਪਹਿਲਾਂ ਵੀ ਜਿਹੜਾ ਵਿਆਹਾਂ ਦੇ ਉੱਪਰ ਖਰਚਾ ਕੀਤਾ ਗਿਆ ਸੀ, ਤੁਸੀਂ ਦੇਖ ਸਕਦੇ ਹੋ ਇਸ ਖਬਰ ਦੇ ਅਨੁਸਾਰ ਦੁਬਈ ਦੇ ਸ਼ੇਖ ਮੁਹੰਮਦ ਬਿਨ ਰਾਸ਼ਿਦ ਦਾ ਜਿਹੜਾ ਵਿਆਹ ਸੀ, ਤੇਰਾਂ ਪੁਆਇੰਟ ਸੱਤ ਕਰੋੜ ਡਾਲਰ ਖਰਚਾ ਆਇਆ ਸੀ। ਪ੍ਰਿੰਸ ਅਲਬਰਟ ਅਤੇ ਕੈਰਲਿਨ ਦਾ ਜਿਹੜਾ ਵਿਆਹ ਹੋਇਆ ਸੀ, ਉਹਦੇ ਉੱਪਰ ਸੱਤ ਕਰੋੜ ਡਾਲਰ ਖਰਚਾ ਆਇਆ ਸੀ। ਪ੍ਰਿੰਸ ਚਾਰਲਸ ਅਤੇ ਡੈਨਾ ਦਾ ਜਿਹੜਾ ਵਿਆਹ ਹੋਇਆ ਸੀ, ਉਹਦੇ ਪਰ ਚਾਰ ਪੁਆਇੰਟ ਅੱਠ ਕਰੋੜ ਜਿਹੜਾ ਡਾਲਰ ਖਰਚ ਕੀਤੇ ਸੀ। ਸੋ ਤੁਸੀਂ ਇਹ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਕਿਉਂਕਿ ਬਹੁਤ ਮਾਣ ਵਾਲੀ ਵੀ ਆਪਾਂ ਗੱਲ ਕਹਿ ਸਕਦੇ ਹਾਂ, ਕਿਉਂਕਿ ਮੁਕੇਸ਼ ਅੰਬਾਨੀ ਜੀ ਗੱਲ ਕਰੀਏ ਭਾਰਤ ਦੇ ਵਿੱਚ ਪਹਿਲਾ ਨੰਬਰ ਹੈ ਬਤੌਰ ਅਮੀਰੀ ਦੇ ਵਿੱਚ ਤੇ ਪੂਰੇ ਵਰਲਡ ਦੇ ਵਿੱਚ ਦਸਵੇਂ ਤੋਂ ਗਿਆਰ੍ਹਵਾਂ ਨੰਬਰ ਜਿਹੜਾ ਮੁਕੇਸ਼ ਅੰਬਾਨੀ ਦਾ ਆ ਜਾਂਦਾ, ਕਿਉਂਕਿ ਆਪਾਂ ਨੂੰ ਵੀ ਭਾਰਤੀ ਹੋਣ ਤੇ ਮਾਣ ਹੋਣਾ ਚਾਹੀਦਾ ਹੈ। ਤੇ ਜੇ ਗੱਲ ਕਰੀਏ, ਇਹ ਪੰਜਾਬ ਕੇਸਰੀ ਦੀ ਅੱਜ ਦੀ ਖਬਰ ਹੈ, ਜਿਹੜਾ ਆਪਾਂ ਅਨੁਮਾਨ ਤੁਹਾਡੇ ਨਾਲ ਦੱਸਿਆ, ਦਿਨ ਸ਼ਨੀਵਾਰ ਤੇਰਾਂ ਜੁਲਾਈ ਦੋ ਹਜ਼ਾਰ ਚੌਵੀ। ਤੇ ਇਸ ਵਿਆਹ ਦੀ ਤੁਸੀਂ ਵੀਡੀਓ ਵੀ ਬਹੁਤ ਵਾਇਰਲ ਹੋਈਆਂ, ਤੁਸੀਂ ਦੇਖਿਆ ਵੀ ਜੌਨ ਸੀਨਾ, ਦਲਜੀਤ ਦੋਸਾਂਝ, ਜਸਟਨ ਬੀਬਰ ਹੋਣੀ ਵੀ ਜਿਹੜੇ ਅੱਸੀ ਅੱਸੀ ਕਰੋੜ ਰੁਪਇਆ ਲੈ ਕੇ ਗਏ ਆ। ਸੋ ਕਿੰਨੀ ਹੀ ਸੈਲੀਬ੍ਰਿਟੀਆਂ ਆਲ ਵਰਲਡ ਤੋਂ, ਹਿੰਦੁਸਤਾਨ ਤੋਂ ਜੇ ਗੱਲ ਕਰੀਏ, ਵਰਲਡ ਤੋਂ ਜੇ ਗੱਲ ਕਰੀਏ ਵੀ ਜਿੰਨੇ ਵੀ ਖਾਸ ਖਾਸ ਸੈਲੀਬ੍ਰਿਟੀ ਜਿਨ੍ਹਾਂ ਨੇ ਭਾਗ ਲਿਆ, ਜੌਨ ਸੀਨੇ ਹੋਣੀ ਵੀ ਜਿਹੜੇ ਵਿਆਹ ਦੇ ਵਿੱਚ ਪੂਰੇ ਭੰਗੜੇ ਪਾਏ ਆ। ਤੇ ਜਾਣਕਾਰੀ ਤੇ ਵੀਡੀਓ ਵਧੀਆ ਲੱਗੀ ਹੈ ਤਾਂ ਸਾਰੇ ਸ਼ੇਅਰ ਜ਼ਰੂਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ। ਪੇਜ ਨੂੰ ਜ਼ਰੂਰ ਫੋਲੋ ਕਰ ਲਿਆ ਕਰੋ, ਇਸ ਤਰ੍ਹਾਂ ਦੀ ਵੀਡੀਓ ਬਹੁਤ ਆਈ ਜਾਣੀਆਂ, ਕੁਸ਼ਤੀ ਵਾਲੀਆਂ ਵੀ ਤੇ ਹੋਰ ਵੀ ਪੂਰੇ ਵਰਲਡ ਦੀਆਂ ਤੁਹਾਨੂੰ ਜਾਣਕਾਰੀ ਆਪਾਂ ਦਈ ਜਾਣੀ ਹੈ।